ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੇ ਇੱਕ ਨਵੇਂ ਵਲੌਗ 'ਚ। ਫਾਈਨਲੀ ਵਲੌਗ ਸਟਾਰਟ ਕਰ ਲਿਆ ਮੈਂ ਤੇ
ਪਹਿਲਾਂ ਨਾ ਡੰਡਾ ਮਾਰ ਕੇ ਆਓ ਸਪੀਕਰ ਤੇ।
ਅਸੀਂ ਬੈਠ ਗਏ ਹਾਂ। ਮੈਂ ਇਹਨੂੰ ਦਰੀ ਕਹਿ ਰਿਹਾ, ਪ੍ਰੀਤ ਕਹਿੰਦੀ ਚਟਾਈ। This is ਚਟਾਈ, this is ਦਰੀ।
ਚਟਾਈ ਹੁੰਦੀ ਹੈ ਇਹ।
ਸਾਡੇ ਪਿੰਡਾਂ 'ਚ ਦਰੀ ਕਹਿੰਦੇ ਨੇ ਇਹਨੂੰ।
This is called ਚਟਾਈ।
ਠੀਕ ਆ। ਤੇ ਇਹ ਵਲੌਗ ਆਪਾਂ ਸਟਾਰਟ ਲੇਟ ਕਰਿਆ। ਵਲੌਗ ਤਾਂ ਵੈਸੇ ਇਹ ਵੀ ਬਣਾ ਸਕਦੇ ਸੀ, ਅਸੀਂ ਗਏ ਸੀ ਸਕੂਟੀ ਤੇ ਕਿਤੇ, ਉਹ ਵਲੌਗ ਵੀ ਬਣਾ ਸਕਦੇ ਸੀ, ਪਰ ਅਸੀਂ ਬਣਾਇਆ ਨਹੀਂ ਕਿਉਂਕਿ ਅੱਜ ਵਲੌਗ ਬਣਾਉਣਾ ਸੀ ਆਪਾਂ ਤੁਹਾਡੇ ਕਮੈਂਟਾਂ ਦਾ। ਪਿਛਲੇ ਹਫਤੇ ਡੇਢ ਹਫਤੇ ਤੋਂ ਦੋ ਤਿੰਨ ਕਮੈਂਟ ਆ ਰਹੇ ਨੇ ਲਗਾਤਾਰ ਵੀ ਤੁਹਾਡੀ Love Marriage ਹੈ ਜਾਂ ਫਿਰ ਅਰੇਂਜ। ਆਪਾਂ ਪਹਿਲਾਂ ਦੋ ਕੁ ਵਾਰ ਦੱਸਿਆ ਹੋਇਆ, ਇੱਕ ਸਪੈਸ਼ਲ Love Marriage ਵਾਲਾ ਵਲੌਗ ਬਣਾਇਆ ਸੀਗਾ, ਮਤਲਬ ਲਵ ਸਟੋਰੀ ਵਾਲਾ, ਸੌਰੀ ਲਵ ਸਟੋਰੀ ਵਾਲਾ ਵਲੌਗ ਬਣਾਇਆ ਸੀ, ਉਹ 'ਚ ਦੱਸਿਆ ਸੀਗਾ। ਐਂਡ ਇੱਕ Q&A ਵੀ ਸੀਗਾ, ਉਹ ਡੂੰਘਾ ਜਿਹਾ ਲੱਭਣਾ ਪੈਣਾ ਕੋਈ, ਤਾਂ ਇੰਨਾ ਸਾਨੂੰ ਵੀ ਨਹੀਂ ਲੱਭਿਆ ਉਹ Q&A, ਤਾਂ ਮੈਂ ਦੱਸ ਹੀ ਦਿੰਦਾ ਇਸ ਵਲੌਗ 'ਚ। ਇਸ ਵਲੌਗ 'ਚ ਆਪਾਂ ਦੱਸ ਦਾਂਗੇ ਵੀ ਆਪਣੀ Love Marriage ਹੈ ਜਾਂ ਫਿਰ ਅਰੇਂਜ, ਤੇ ਅਸੀਂ ਮਿਲੇ ਕਿਵੇਂ ਸੀ।
ਅਰੇਂਜ। Arrange marriage.
Arrange marriage ਹੈ, ਕਿਹਨੇ ਅਰੇਂਜ ਕੀਤੀ ਸੀ?
ਅਰੇਂਜ ਆਪਾਂ ਪਹਿਲਾਂ ਤੁਸੀਂ ਆਏ ਸਾਡੇ ਘਰੇ ਮੈਨੂੰ ਦੇਖਣ, ਫਿਰ ਉਹ ਤੋਂ ਬਾਅਦ ਮੇਰੇ ਘਰ ਦੇ ਆਏ ਤੁਹਾਡਾ ਘਰ ਦੇਖਣ।
ਹੈਂ? ਅੱਛਾ, ਮੈਂ ਦੱਸਦਾ, ਪਹਿਲਾਂ ਮੈਂ ਤੇ ਪ੍ਰੀਤ ਗਏ ਪ੍ਰੀਤ ਨੂੰ ਦੇਖਣ, ਫਿਰ ਪ੍ਰੀਤ ਤੇ ਬਵਨ ਗਏ ਬਵਨ ਨੂੰ ਦੇਖਣ। ਠੀਕ ਹੈ, ਹੋਰ ਕੁਝ ਰਹਿ ਗਿਆ ਹੋਵੇ?
ਹੋਰ ਬਸ ਫਿਰ ਉਸ ਤੋਂ ਬਾਅਦ ਜਦ ਘਰਦਿਆਂ ਨੂੰ, ਮੁੰਡੇ ਵਾਲਿਆਂ ਨੂੰ ਕੁੜੀ ਪਸੰਦ ਆ ਗਈ, ਕੁੜੀ ਵਾਲਿਆਂ ਨੂੰ ਮੁੰਡਾ ਪਸੰਦ ਆ ਗਿਆ। ਫਿਰ
ਫਿਰ ਅਸੀਂ ਇੱਕ ਸਾਰਿਆਂ ਨੇ ਬੈਠ ਕੇ, ਸਾਰਿਆਂ ਨੇ ਮਤਲਬ ਸੀਰੀਅਸਲੀ ਦੱਸ ਰਿਹਾ ਵੀ ਸਾਰਿਆਂ ਨੇ ਅਸੀਂ ਬੈਠ ਕੇ ਲੋਬੀ 'ਚ, ਫਿਰ ਅਸੀਂ ਇੱਕ ਲੂਡੋ ਦਾ ਮੈਚ ਲਾਇਆ ਵੀ ਜੇ ਤਾਂ ਮੁੰਡਾ ਜਿੱਤ ਗਿਆ ਫਿਰ ਤਾਂ ਵਿਆਹ ਕਰ ਦਾਂਗੇ, ਜੇ ਕੁੜੀ ਜਿੱਤ ਗਈ ਫਿਰ ਨਹੀਂ ਵਿਆਹ ਕਰਦੇ। ਕੀ ਹੋ ਗਿਆ?
ਬਹੁਤ ਅੱਛਾ ਲੌਜਿਕ ਲਾਇਆ।
ਸੀਰੀਅਸਲੀ ਸਾਡੀ ਲਵ ਕਮ arrange marriage ਹੈ। ਕਿੰਨੀ ਵਾਰ ਦੱਸਿਆ ਉਹਨੂੰ ਮੈਂ, ਪਰ ਜਿਹੜੇ ਇਹ ਸਿਰਫ ਉਹਨਾਂ ਨੂੰ ਦੱਸ ਰਿਹਾ ਜਿਹੜੇ ਨਵੇਂ ਆਏ ਨੇ। ਆਪਾਂ ਨੂੰ ਵਲੌਗ ਚੈਨਲ ਬਣਾਈ ਨੂੰ ਹੋ ਗਏ 2 ਜਾਂ 3 ਸਾਲ, ਸ਼ਾਇਦ 3 ਤੋਂ 4 ਸਾਲ ਹੀ ਹੋ ਗਏ ਹੋਣੇ ਵਲੌਗ ਚੈਨਲ ਬਣਾਈ ਨੂੰ, ਰੈਗੂਲਰ ਨੂੰ 3 ਸਾਲ ਹੀ ਹੋਏ ਨੇ। ਤਾਂ 3 ਸਾਲ ਪਹਿਲਾਂ ਦੀ ਗੱਲ ਆ ਜਿਹੜੀ ਦੱਸੀ ਸੀ ਮੈਂ ਲਵ ਕਮ ਅਰੇਂਜ। ਜਿਹੜੇ ਨਵੇਂ ਆਏ ਨੇ ਉਹਨਾਂ ਨੂੰ ਦੱਸ ਰਿਹਾ, ਠੀਕ ਆ, ਸਿਰਫ ਉਹਨਾਂ ਨੂੰ ਦੱਸ ਰਿਹਾ ਮੈਂ ਵੀ ਸਾਡੀ ਲਵ ਕਮ ਅਰੇਂਜ ਹੈ। ਲਵ ਕਮ ਅਰੇਂਜ ਕਿਵੇਂ? ਹੁਣ ਇਹ ਹੈਗੀ ਹੈ ਵੀ Love Marriage ਨੂੰ arrange marriage 'ਚ ਤਬਦੀਲ ਕਰਨਾ।
ਐਕਚੁਅਲੀ ਅੱਜ ਜਦੋਂ ਮੈਨੂੰ ਜੋਤ ਜੀ ਨੇ ਦੱਸਿਆ ਕਿ ਅੱਜ ਦਾ ਵਲੌਗ ਬਣਾਉਣਾ ਆਪਾਂ, ਕਿ ਆਪਣੀ Love Marriage ਹੈ ਜਾਂ ਅਰੇਂਜ,
ਐਕਚੁਅਲੀ ਪ੍ਰੀਤਾ ਮੈਨੂੰ ਕਹਿ ਰਹੀ ਸੀ ਵੀ ਚਲੋ ਵਲੌਗ ਸਟਾਰਟ ਕਰੀਏ ਸਵੇਰੇ ਸਵੇਰੇ, ਸਵੇਰੇ ਅਸੀਂ ਬਹੁਤ ਕੰਮ ਕਰੇ ਨੇ ਉੱਠ।
ਕੁਝ ਹੋਰ ਪਲਾਨ ਸੀਗਾ ਸਾਡਾ ਅੱਜ।
ਹਾਂ ਪ੍ਰੀਤ,
ਯਾਰ ਮੈਂ ਦੱਸਦੀ ਹਾਂ, ਦਰਅਸਲ ਮੈਂ ਨਾ ਗਾਜਰ ਦਾ ਹਲਵਾ ਬਣਾਉਣਾ ਸੀ।
don't reveal the plan. Okay,
ਦੱਸਾਂਗੇ ਤਾਂ ਹੀ ਦੇਖਣਗੇ ਇਹ, ਤਾਂ ਹੀ ਕਮੈਂਟ ਕਰਨਗੇ। ਜੇ ਤੁਸੀਂ ਜ਼ਿਆਦਾ ਸਾਰੇ ਕਮੈਂਟ ਕਰੋਗੇ ਉਹ ਵਾਲਾ ਵਲੌਗ ਦੇਖਣ ਲਈ ਤਾਂ ਬਣਾਉਂਗੀ ਉਹ ਮੈਂ ਵਲੌਗ, ਨਹੀਂ ਮੈਂ ਐਨਰਜੀ ਨਹੀਂ ਵੇਸਟ ਕਰਨੀ ਆਪਣੀ।
ਮਤਲਬ ਪ੍ਰੀਤ ਨੇ ਅੱਜ ਤੱਕ ਗਾਜਰ ਦਾ ਹਲਵਾ ਨਹੀਂ ਬਣਾਇਆ, ਜਦ ਦਾ ਵਿਆਹ ਹੋਇਆ ਅੱਜ ਤੱਕ ਨਹੀਂ ਬਣਾਇਆ, ਅੱਜ ਤੱਕ ਗਾਜਰ ਦਾ ਹਲਵਾ ਨਹੀਂ ਬਣਾਇਆ ਪ੍ਰੀਤ ਨੇ।
ਬਟ ਜੇ ਤੁਸੀਂ ਇੰਟਰਸਟਿਡ ਹੋ ਦੇਖਣ 'ਚ ਤਾਂ ਬਣਾਉਂਗੀ।
ਜੇ ਤੁਸੀਂ ਹਾਂ, ਪ੍ਰੀਤ ਨੂੰ ਆਉਂਦਾ ਨਹੀਂ ਵੈਸੇ।
ਮੈਨੂੰ ਆਉਂਦਾ ਵੀ ਨਹੀਂ ਹੈ।
ਜੇ ਤੁਸੀਂ ਇੰਟਰਸਟਿਡ ਹੋ, ਤੁਸੀਂ ਵਲੌਗ ਦੇਖਣਾ ਤਾਂ ਅਸੀਂ ਬਾਜ਼ਾਰ ਜਾਵਾਂਗੇ, ਸਾਰੀ ਸ਼ਾਪਿੰਗ ਕਰਕੇ ਆਵਾਂਗੇ, ਸਾਰੇ ਜੋ ਜੋ ਚਾਹੀਦਾ ਹੋਊਗਾ ਉਹ ਲੈ ਕੇ ਆਵਾਂਗੇ, ਫਿਰ ਬਣਾਵਾਂਗੇ, ਫਿਰ ਤੁਹਾਨੂੰ ਦਿਖਾਵਾਂਗੇ ਵੀ ਪ੍ਰੀਤ ਨੇ ਕਿਵੇਂ ਦਾ ਬਣਾਇਆ। ਅਗਰ ਤੁਹਾਨੂੰ ਇਹ ਵਲੌਗ ਚਾਹੀਦਾ,
ਹੁਣ ਤੁਸੀਂ ਸਾਰੇ ਕਮੈਂਟ ਕਰੋ, ਪਹਿਲਾਂ ਤੁਸੀਂ ਸਾਰੇ ਜਾਣੇ ਕਮੈਂਟਸ ਕਰੋ, ਬਹੁਤ ਸਾਰੇ ਜਾਣੇ ਜਿੰਨੇ ਕਮੈਂਟਸ ਕਰੋਗੇ ਉਨੇ ਹੀ, ਮਤਲਬ ਜਿੰਨੀ ਵੋਟਸ ਜ਼ਿਆਦਾ ਹੋਣਗੀਆਂ ਤਾਂ ਫਿਰ ਮੈਂ ਤੁਹਾਨੂੰ ਉਹ ਵਾਲਾ ਵਲੌਗ ਬਣਾ ਬਣਾ ਕੇ ਖਵਾਉਂਗੀ।
ਵਲੌਗ ਬਣਾ ਕੇ ਖਵਾਓਗੇ। ਵਲੌਗ ਆਪਾਂ ਗਜਰੇਲਾ ਬਣਾ ਕੇ, ਵਲੌਗ ਬਣਾ ਕੇ ਫਿਰ ਅਪਲੋਡ ਕਰਾਂਗੇ। ਐਂ
ਤੇ ਅੱਜ ਮੈਂ ਜੋਜੀ ਨੂੰ ਪੁੱਛ ਰਹੀ ਸੀ ਕਿ ਵਲੌਗ ਤਾਂ ਆਪਾਂ ਇਹ ਵਾਲਾ ਬਣਾਉਣਾ ਸੀਗਾ ਕਿ ਗਾਜਰ ਦੇ ਹਲਵੇ ਵਾਲਾ, ਬਟ ਤੁਸੀਂ ਅੱਜ ਕਿਹੜਾ ਵਲੌਗ ਬਣਾਉਣਾ? ਇਹ ਕਹਿੰਦੇ ਆਪਾਂ ਵਲੌਗ ਬਣਾਉਣਾ ਕਿ ਆਪਣੀ ਮੈਰਿਜ, Love Marriage ਅਰੇਂਜ ਵਾਲੀ। ਮੈਂ ਕਿਹਾ ਵੀ ਇਹ ਵਾਲਾ ਤਾਂ ਆਪਾਂ ਪਹਿਲਾਂ ਵੀ ਦੱਸ ਚੁੱਕੇ ਆ ਸਾਰਿਆਂ ਨੂੰ, ਆਲਮੋਸਟ ਸਭ ਨੂੰ ਪਤਾ ਹੈ। ਫਿਰ ਜੋਤ ਨੇ ਮੈਨੂੰ ਦੱਸਿਆ ਕਿ ਨਹੀਂ, ਮੈਨੂੰ ਕੁਝ ਹਫ਼ਤਿਆਂ ਤੋਂ, ਕੁਝ ਮਹੀਨਾ ਪਹਿਲਾਂ ਵੀ, ਹਲੇ ਵੀ ਕੁਝ ਕਮੈਂਟਸ ਇੱਦਾਂ ਦੇ ਆ ਰਹੇ ਨੇ ਜਿਹਦੇ ਵਿੱਚ ਕਾਫੀ ਸਾਰੇ ਲੋਕ ਪੁੱਛ ਰਹੇ ਨੇ ਕਿ ਤੁਹਾਡੀ Love Marriage ਆ, arrange marriage ਆ। ਵੈਸੇ ਆਪਣੇ ਵਿਆਹ ਨੂੰ 4 ਪੰਜਵਾਂ ਸਾਲ ਹੁਣ ਲੱਗ ਜਾਏਗਾ, ਮੀਨਸ ਸਟਾਰਟ ਹੋਏਗਾ, 4 ਸਾਲ ਤਾਂ ਹੋ ਗਏ ਨੇ, ਹਨਾ? 4 ਸਾਲ ਹੋ ਗਏ ਆਪਣੀ ਮੈਰਿਜ ਨੂੰ, 4 ਸਾਲ ਕੰਪਲੀਟ ਨਹੀਂ ਹੋਏ।
ਹਲੇ 4 ਸਾਲ ਕੰਪਲੀਟ ਨਹੀਂ ਹੋਏ, ਹਲੇ 3 ਸਾਲ, 3 ਸਾਲ 10 ਮਹੀਨੇ ਹੋਏ ਨੇ, ਹਲੇ 11 ਮਹੀਨੇ ਹੋਏ ਨੇ ਐਕਚੁਅਲੀ। ਪੰਜਾਂ ਪੰਜਾਂ ਸਾਲ ਕੋਈ ਨਹੀਂ ਲੱਗਿਆ ਹਲੇ, 3 ਸਾਲ 11 ਮਹੀਨੇ ਹੋਏ ਨੇ, 4 ਸਾਲ ਕੰਪਲੀਟ ਨਹੀਂ ਹੋਏ। 5 ਫਰਵਰੀ ਨੂੰ 4 ਸਾਲ ਕੰਪਲੀਟ ਹੋ ਜਾਣੇ ਨੇ, ਠੀਕ ਆ। ਤੇ ਮੈਂ ਕੁਝ ਇੰਟਰਸਟਿੰਗ ਦੱਸਣ ਲੱਗਿਆ ਸੀ, ਮੈਂ ਭੁੱਲ ਗਿਆ। ਇਹ ਸਾਲਾਂ ਦੇ ਚੱਕਰ 'ਚ ਨਾ ਮੈਂ ਭੁੱਲ ਗਿਆ ਵੀ ਕੀ ਦੱਸਣ ਲੱਗਿਆ ਸੀ ਮੈਂ।
ਤੇ ਫਿਰ ਮੇਰੀ ਗੱਲ ਤਾਂ ਕੰਪਲੀਟ ਕਰਨ ਦਿਓ।
ਹਾਂਜੀ,
ਫਿਰ ਉਸ ਤੋਂ ਬਾਅਦ ਜੋਜੀ ਨੂੰ ਮੈਂ ਕਿਹਾ ਕਿ ਐਂ ਕਰਕੇ ਵੀ ਹਨਾ ਵੀ ਹੁਣ ਤੱਕ ਤਾਂ ਸਭ ਨੂੰ ਪਤਾ ਵੀ ਲੱਗ ਗਿਆ। ਫਿਰ ਮੈਨੂੰ ਇਹਨਾਂ ਨੇ ਦੱਸਿਆ ਕਿ ਨਹੀਂ, ਹੁਣ ਵੀ ਇੱਦਾਂ ਦੇ ਹਲੇ ਵੀ ਕਮੈਂਟਸ ਆ ਰਹੇ ਨੇ ਕਿ ਤੁਹਾਡੀ Love Marriage ਹੈ ਜਾਂ arrange marriage ਹੈ। ਸੋ that's why ਕਿ ਅੱਜ ਆਪਾਂ ਇਹ ਵਾਲਾ ਵਲੌਗ ਬਣਾਉਣਾ, because ਕਾਫੀ ਦਿਨ ਤੋਂ ਕਾਫੀ ਲੋਕ ਜਿਹੜੇ ਸ਼ਾਇਦ ਆਪਣੇ ਨਾਲ ਨਵੇਂ ਜੁੜੇ ਨੇ, ਜਿਨ੍ਹਾਂ ਨੂੰ ਨਹੀਂ ਪਤਾ ਆਪਣੇ ਬਾਰੇ ਇੰਨਾ, ਤਾਂ ਸਿਰਫ ਇਹ ਉਹਨਾਂ ਲਈ ਵਲੌਗ ਹੈ। ਜਿਹੜੇ ਪੁਰਾਣੇ ਹੈਗੇ ਨੇ, ਜਿਨ੍ਹਾਂ ਨੂੰ ਪਤਾ ਹੈ, ਉਹਨਾਂ ਲਈ ਨਹੀਂ, ਉਹਨਾਂ ਲਈ ਵੀ ਉਹ ਵੀ ਦੇਖ ਸਕਦੇ ਨੇ, ਬਟ ਜਿਹੜੇ ਨਵੇਂ ਜੁੜੇ ਆ ਉਹਨਾਂ ਲਈ ਵੀ, ਉਹਨਾਂ ਲਈ ਮੇਨ ਹੈ।
ਐਕਚੁਅਲੀ ਮੈਂ ਇਹ ਦੱਸ ਰਿਹਾ ਵੀ ਜਦੋਂ ਆਪਾਂ ਲਾਸਟ ਵਲੌਗ ਬਣਾਇਆ ਸੀ ਇਹ, ਉਦੋਂ ਮਤਲਬ ਵਲੌਗ ਨਹੀਂ ਬਣਾਇਆ ਆਪਾਂ, ਕਦੇ ਵਲੌਗ ਨਹੀਂ ਬਣਾਇਆ ਇਸ ਚੀਜ਼ ਤੇ ਵੀ ਲਵ ਕਮ arrange marriage ਹੈ। ਉਹ ਸਿਰਫ ਆਪਾਂ ਇੱਕ ਛੋਟੀ ਜਿਹੀ ਗੱਲ ਹੁੰਦੀ ਸੀ, ਉਹ ਦੱਸ ਦਿੰਦੇ ਸੀ ਬਸ। ਇਹ ਸਿਰਫ Q&A type 'ਚ।
Q&A।
ਤੇ ਮੈਨੂੰ ਗੱਲ ਫੇਰ ਯਾਦ ਆ ਗਈ ਸੀ, ਮੈਂ ਫੇਰ ਭੁੱਲ ਗਿਆ। ਤੂੰ ਕੰਟੀਨਿਊ ਕਰ, ਮੈਨੂੰ ਯਾਦ ਆ ਜਾਏਗੀ ਗੱਲ ਇਹਨਾਂ ਨੂੰ।
ਤੇ ਬਸ that's why ਕਿ ਫਿਰ ਹੁਣ ਅਸੀਂ ਵਲੌਗ ਬਣਾ ਰਹੇ ਹਾਂ, ਅਸੀਂ ਜਾ ਕੇ ਆਏ ਹਾਂ ਕਿਤੇ।
ਹਾਂ, ਯਾਦ ਆ ਗਈ, ਹੁਣ ਬੋਲਾਂ ਫਾਈਨਲੀ ਮੈਂ।
ਮੇਰੇ ਵੱਲ ਹੀ ਕਰ ਦੋ ਫਿਰ।
ਹਾਂ ਸੱਚ, ਸਬਸਕ੍ਰਾਈਬਰ ਵਾਲੀ ਗੱਲ ਸੀ, ਹੁਣ ਮੈਂ ਬੋਲਤਾ, ਹੁਣ ਯਾਦ ਰਹੂਗੀ, ਠੀਕ ਹੈ। ਜਦ ਆਪਾਂ ਲਾਸਟ ਡੇ ਵਲੌਗ ਬਣਾਇਆ ਸੀਗਾ, ਉਦੋਂ ਆਪਣੇ ਨੀਅਰ ਅਬਾਊਟ 20 25 30,000 ਸਬਸਕ੍ਰਾਈਬਰ ਸੀਗੇ। ਹੁਣ ਆਪਣੇ 1 ਲੱਖ 6 7000 ਨੇ, ਐਗਜ਼ੈਕਟ ਮੈਨੂੰ ਯਾਦ ਨਹੀਂ। ਤਾਂ ਜਿੰਨੇ ਲੋਕ ਨਵੇਂ ਨੇ ਉਹਨਾਂ ਵਾਸਤੇ ਹੈ ਸਿੱਧੇ ਸਾਫ਼ ਸ਼ਬਦਾਂ 'ਚ। ਹੁਣ ਤੁਹਾਨੂੰ ਲਵ ਕਮ ਅਰੇਂਜ ਦੱਸ ਦਿੰਦੇ ਆ ਕਿਵੇਂ ਹੋਈ, ਠੀਕ ਆ ਪ੍ਰੀਤੀ?
ਹਾਂਜੀ, ਪੁੱਛੋ ਕੀ ਪੁੱਛਣਾ ਚਾਹੁੰਦੇ ਹੋ?
ਮੈਂ ਪੋਡਕਾਸਟ ਕਰ ਲਾਂ ਹੁਣ ਉਰੇ?
ਪੋਡਕਾਸਟ ਕਰ ਲਓ।
ਮੈਂ ਉਰੇ ਮਾਈਕ ਫੜ ਕੇ ਬਹਿ ਜਾਨਾ, ਤੂੰ ਜਵਾਬ ਦੇਈ ਚੱਲੀ, ਠੀਕ ਆ? ਤੈਨੂੰ ਮੈਂ ਕੁਐਸਚਨ ਪੁੱਛੀ ਜਾਂਦਾ, ਠੀਕ ਆ?
ਦੱਸੋ ਕੀ ਪੁੱਛਣਾ ਚਾਹੁੰਦੇ ਹੋ?
ਪੋਡਕਾਸਟ ਵਿਦ ਪ੍ਰੀਤ, ਕੈਸਾ ਲੱਗਿਆ?
ਤੇ ਜੈਸਾ ਵੈਸਾ ਜੇ ਤੁਸੀਂ ਮੈਨੂੰ ਕੋਈ ਐਸਾ ਵੈਸਾ ਕੁਐਸਚਨ ਪੁੱਛ ਲੈਣਾ ਤਾਂ ਮੈਂ ਤੁਹਾਡੀ ਪੋਡਕਾਸਟ ਛੱਡ ਕੇ ਉੱਠ ਕੇ ਭੱਜ ਲੈਣਾ, ਤੁਹਾਨੂੰ ਗਾਲਾਂ ਕੱਢ ਕੇ।
ਅੱਛਾ, ਟ੍ਰੈਂਡਿੰਗ ਉਹ ਹੁੰਦਾ ਨਹੀਂ ਜਿਵੇਂ ਵੀ ਪੋਡਕਾਸਟ।
ਅੱਜ ਕੱਲ੍ਹ ਇਹ ਟ੍ਰੈਂਡ ਚੱਲ ਰਿਹਾ।
ਮੈਂ ਦੱਸਦਾ, ਕੈਮਰਾ ਸਟਾਰਟ ਨਹੀਂ ਹੋਇਆ ਨਾ ਹਲੇ, ਮੈਂ ਸਮਝਾ ਦਿੰਦਾ ਹੁੰਦਾ। ਪ੍ਰੀਤ, ਐਂ ਮੈਂ ਤੈਨੂੰ ਇੱਕ ਕੁਐਸਚਨ ਪੁੱਛੂੰਗਾ, ਠੀਕ ਆ? ਤੂੰ ਨਾ
ਇੱਕ ਐਸਾ ਕੁਐਸਚਨ ਪੁੱਛੂੰਗਾ ਜਿਹਨੂੰ ਤੂੰ ਪੋਡਕਾਸਟ ਛੱਡ ਕੇ ਭੱਜਣਾ ਹੈ।
ਐਵੇਂ, ਹਾਂ, ਤੂੰ ਐਵੇਂ ਕਰਨਾ ਬਸ ਵੀ ਤੁਸੀਂ ਮੈਨੂੰ ਇਹ ਕੁਐਸਚਨ ਕਿਵੇਂ ਪੁੱਛ ਸਕਦੇ ਹੋ, ਤੁਹਾਡਾ ਨਹੀਂ ਕੋਈ ਹੱਕ ਇਹ ਪੁੱਛਣ ਦਾ, ਠੀਕ ਹੈ? ਮੈਂ ਥੋੜਾ ਗੁੱਸੇ 'ਚ ਨਾ, ਉਸ ਤੋਂ ਬਾਅਦ ਕਹਿ ਦੀ ਮੈਂ ਨਹੀਂ, ਥੋੜਾ ਮਾਈਕ ਐਂ ਭਗਾ ਕੇ ਮਾਰੀ, ਮੈਂ ਨਹੀਂ ਤੁਹਾਡੇ ਨਾਲ ਪੋਡਕਾਸਟ ਕਰਨਾ, ਜਾਓ ਬਸ। ਫਿਰ ਆਪਣਾ ਪੋਡਕਾਸਟ ਵਾਇਰਲ ਹੈ, ਠੀਕ ਹੈ? ਹੁਣ ਮੈਂ ਤੈਨੂੰ ਕੁਐਸਚਨ ਪੁੱਛਣ ਲੱਗਾ, ਲਵ ਕਮ ਅਰੇਂਜ ਹੁੰਦਾ ਕੀ ਹੈ ਵੈਸੇ?
ਪੁੱਛੋ। ਲਵ ਕਮ ਅਰੇਂਜ ਹੁੰਦਾ ਹੈ ਕਿ ਪਹਿਲਾਂ
Love Marriage ਨੂੰ,
ਜੇ ਪੁੱਛਿਆ ਤਾਂ ਮੈਨੂੰ ਪੁੱਛਣ ਦਿਓ, ਨਹੀਂ ਤੁਹਾਡੀ ਪੋਡਕਾਸਟ ਛੱਡ ਕੇ ਮੈਂ ਭੱਜ ਜਾਣਾ।
ਓਹ ਸੌਰੀ, ਪੋਡਕਾਸਟ ਪਕਾਈ ਕਾਸਟ। ਅੱਛਾ, ਠੀਕ ਹੈ,
ਲਵ ਕਮ arrange marriage ਦਾ ਮਤਲਬ ਇਹ ਹੁੰਦਾ ਹੈ, ਖੁਦ ਆਪ ਲੱਭਿਆ ਹੋਇਆ ਰਿਸ਼ਤਾ ਜਿਸ 'ਚ ਘਰਦਿਆਂ ਦੇ ਕੋਈ ਐਫਰਟਸ ਨਹੀਂ ਲੱਗੇ ਹੁੰਦੇ, ਔਰ ਫਿਰ ਉਹ ਰਿਸ਼ਤੇ ਨੂੰ ਘਰਦਿਆਂ ਸਾਹਮਣੇ ਪਰੋਸ ਕੇ ਥਾਲੀ ਵਿੱਚ ਦਿਖਾਓ ਵੀ ਦੇਖੋ ਆਹ ਰਿਸ਼ਤਾ ਜਿਹੜਾ ਮੈਂ ਲੱਭਿਆ।
ਲੈ ਕੇ ਜਾਣਾ,
ਜੇ ਤਾਂ ਘਰਦਿਆਂ ਨੂੰ ਅੱਛਾ ਲੱਗਿਆ ਤਾਂ ਯੈਸ, ਫਿਰ ਉਹ ਲਵ ਕਮ ਅਰੇਂਜ ਹੋ ਜਾਂਦੀ ਹੈ। ਘਰਦਿਆਂ ਨੂੰ ਨਾ ਅੱਛਾ ਲੱਗਿਆ, ਜੇ ਫਿਰ ਵੀ ਘਰਦਿਆਂ ਦੀ ਮਰਜ਼ੀ ਤੋਂ ਹੋ ਕੇ ਕਰਾਉਣਾ, ਫਿਰ ਉਹ ਇਕੱਲੀ ਲਵ ਹੀ ਵੱਜਦੀ ਹੈ। ਬਟ ਅਗਰ ਜਿੱਥੇ ਘਰਦਿਆਂ ਦੀ ਰਜ਼ਾਮੰਦੀ ਹੋ ਗਈ, ਉੱਥੇ ਲਵ ਕਮ ਅਰੇਂਜ.
ਠੀਕ ਆ।
That's the point.
So how we met?
How we
Met,
ਮਤਲਬ
ਜਬ ਵੀ ਮੈਟ, ਜਬ ਵੀ ਮੈਟ ਮਤਲਬ ਆਪਾਂ ਕਦੋਂ, ਸੌਰੀ, ਕਦੋਂ ਨਹੀਂ, ਆਪਾਂ ਮਿਲੇ ਕਿਵੇਂ ਤੇ ਕਿਹਦੇ ਥਰੂ ਤੇ ਕਿਸ ਰੀਜ਼ਨ ਕਰਕੇ ਮਿਲੇ। ਹੁਣ ਮੈਂ ਆਪਦੀ ਸਟੋਰੀ ਦੱਸ ਦਿੰਦਾ ਪਹਿਲਾਂ।
ਆਪਾਂ
ਦੇਖ, ਮੈਂ ਆਪਦੀ ਸਟੋਰੀ ਦੱਸ ਦਿੰਦਾ ਵੀ ਹਰ ਸਿੱਕੇ ਦੇ ਦੋ ਪਹਿਲੂ ਹੁੰਦੇ ਨੇ। ਮੈਂ ਆਪਦੀ ਲਾਈਫ ਦੱਸ ਦਿੰਦਾ, ਵਿਆਹ ਤੋਂ ਪਹਿਲਾਂ, ਮਤਲਬ ਸਾਨੂੰ ਮਿਲਣ ਤੋਂ ਪਹਿਲਾਂ ਮੇਰਾ ਕੀ ਬਣਿਆ ਮਾਹੌਲ ਵੀ ਮੈਂ ਇਹਨੂੰ ਮਿਲਿਆ, ਠੀਕ ਆ? ਦੇਖੋ, ਆਪਣੀ ਟੀਮ ਸੀ, ਇੱਕ ਕੈਮਰੇ ਵਾਲਾ, ਇੱਕ ਮੁੰਡਾ ਜਿਹੜਾ ਕਰੈਕਟਰ ਸੀ ਨਾਲ ਐਕਟਿੰਗ ਕਰਦਾ ਸੀ, ਤੇ ਇੱਕ ਕੁੜੀ, ਠੀਕ ਆ? ਤੇ ਜਿਹੜੀ ਕੁੜੀ ਐਕਟਰ ਨਹੀਂ ਸੀ, ਮਤਲਬ ਮਾਡਲ ਰੱਖੀ ਹੋਈ ਸੀ ਆਪਾਂ, ਉਹਦਾ ਐਵੇਂ ਸੀਗਾ ਵੀ ਉਹ ਦਿਨ 'ਚ ਡਿਊਟੀ ਜਾਂਦੀ ਸੀ, ਰਾਤ ਨੂੰ ਸ਼ੂਟ ਕਰਦੀ ਸੀ, ਪਰ ਕੁਝ ਹਫ਼ਤਿਆਂ ਦਾ ਐਂ ਚੱਲ ਰਿਹਾ ਸੀਗਾ ਵੀ ਉਹ ਬਿਜ਼ੀ ਸੀਗੀ, ਠੀਕ ਆ? ਸੋ ਮੈਨੂੰ ਲੱਗਿਆ ਵੀ ਬੈਕਅਪ ਲੱਭਣਾ ਚਾਹੀਦਾ ਇੱਕ, ਵੀ ਇੱਕ ਮਾਡਲ ਲੱਭ ਲਈਏ, ਠੀਕ ਆ, ਬੈਕਅਪ ਲਈ। ਫਿਰ
ਐਕਚੁਅਲੀ ਤੁਸੀਂ ਲੱਭੀ ਵੀ ਨਹੀਂ ਸੀ, ਉਹ ਕੁਦਰਤੀ ਤੁਹਾਨੂੰ ਉਹਨਾਂ ਨੇ ਸੁਜੈਸਟ ਕਰਿਆ ਸੀ ਵੀ ਕੁੜੀ ਹੈਗੀ ਹੈ, ਜੇ ਤੁਸੀਂ ਲੈਣਾ ਚਾਹੋ ਤਾਂ ਲੈ ਸਕਦੇ ਹੋ।
ਮੈਂ ਇਹ ਗੱਲ ਸ਼ੇਅਰ ਕਰੀ, ਮੇਰਾ ਇੱਕ ਯਾਰ ਦੋਸਤ ਸੀਗਾ, ਟਿਕਟੋਕ ਤੇ ਕਾਫੀ ਵਾਇਰਲ ਸੀਗਾ ਉਸ ਟਾਈਮ ਉਹ, ਉਹਦੇ ਨਾਲ ਸ਼ੇਅਰ ਕਰੀ ਤੇ ਉਹ ਕਹਿੰਦਾ ਵੀ ਹਾਂ ਇੱਕ ਕੁੜੀ ਹੈਗੀ ਹੈ। ਤੇ ਫਿਰ ਉਹਨੇ ਪ੍ਰੀਤ ਨੂੰ ਮਿਲਾਇਆ ਮੈਨੂੰ। ਐਂਡ ਜਦੋਂ ਅਸੀਂ ਪਹਿਲੀ ਵਾਰ ਮਿਲੇ ਤੇ ਉਹ ਕੁਦਰਤੀ ਇਹ ਗੱਲ ਹੈ, ਅਸੀਂ ਪਹਿਲੇ ਦਿਨ ਮਿਲੇ, ਟੀਮ ਬਵਨ ਚੈਨਲ ਦਾ ਉਸੇ ਦਿਨ ਸਿਲਵਰ ਪਲੇ ਬਟਨ ਆ ਗਿਆ ਅਮਰੀਕਾ ਤੋਂ, ਬਟਨ ਆ ਗਿਆ ਸੀ।
ਲੱਕੀਲੀ।
ਹੁਣ ਤੁਸੀਂ ਪ੍ਰੀਤ ਨੂੰ ਲੱਕੀ ਮੰਨੋ ਜਾਂ ਫਿਰ ਸਾਡੇ ਦੋਨਾਂ ਦਾ ਸੰਜੋਗ ਲੱਕੀ ਮੰਨੋ, ਬਟਨ ਆ ਗਿਆ ਸਿਲਵਰ ਪਲੇ ਬਟਨ, ਠੀਕ ਆ। ਮੈਂ ਪ੍ਰੀਤ ਨੂੰ ਮਿਲਣ ਸਾਰ ਮੈਂ ਆ ਕੇ ਉਹਦੇ ਬਟਨ ਨਾਲ ਫੋਟੋ ਖਿਚਾਈਆਂ ਸੀਗੀਆਂ, ਮੈਨੂੰ ਤਾਂ ਯਾਦ ਆਇਆ। 2 ਦਿਨ, ਕਿਹੜੀ ਤਰੀਕ ਸੀ ਆਪਾਂ ਮਿਲੇ ਸੀ? 14 ਫਰਵਰੀ ਕਿ 13 ਫਰਵਰੀ?
14 13 ਫਰਵਰੀ ਨੂੰ ਆਪਾਂ ਵੀਡੀਓ ਕਰੀ ਸੀ, ਕਿਉਂਕਿ 14 ਫਰਵਰੀ ਨੂੰ ਵੈਲੈਂਟਾਈਨਸ ਡੇ ਸੀਗਾ।
13 ਨੂੰ ਮਿਲੇ ਸੀ ਨਾ ਆਪਾਂ, 14 ਨੂੰ ਵੈਲੈਂਟਾਈਨ ਡੇ ਹੈ। ਹਾਂ, ਤੇ ਅਸੀਂ ਐਵੇਂ ਮਿਲੇ ਸੀ ਮੇਰੇ ਵੱਲੋਂ, ਮਤਲਬ ਜਿੰਨੇ ਕੁ ਐਫਰਟਸ ਮੈਂ ਕਰੇ ਸੀਗੇ। ਉਸ ਤੋਂ ਬਾਅਦ ਅਸੀਂ ਵੀਡੀਓ ਕਰੀ ਇੱਕ, ਠੀਕ ਹੈ, ਵੈਲੈਂਟਾਈਨ ਡੇ ਦੀ, ਤੇ ਉਹ ਵੀਡੀਓ ਵਧੀਆ ਵਧੀਆ ਚੱਲੀ। ਫਿਰ ਅਸੀਂ ਵੀਡੀਓ ਕਰੀ ਘਰ ਜਵਾਈ, ਘਰ ਜਵਾਈ ਵੀਡੀਓ ਕਰੀ, ਬਸ ਫਿਰ ਉਸ ਤੋਂ ਬਾਅਦ ਤਾਂ ਵੀਡੀਓਜ਼ ਹੀ ਵੀਡੀਓਜ਼ ਕਰ ਰਹੇ ਹਾਂ, ਹੁਣ ਤੱਕ ਅਸੀਂ ਵੀਡੀਓਜ਼ ਕਰ ਰਹੇ ਹਾਂ।
ਤੇ ਇੱਕ ਚੀਜ਼ ਹੋਰ, ਹੁਣ ਮੈਂ ਜਿਸ ਦਿਨ ਹੁਣ ਅੱਗੇ 14, ਯਾਨੀ ਕਿ 13 ਤਰੀਕ ਨੂੰ ਅਸੀਂ ਵੀਡੀਓ ਕਰੀ ਸੀ, ਕਿਉਂਕਿ ਇਹਨਾਂ ਨੇ ਵੈਲੈਂਟਾਈਨਸ ਡੇ ਤੇ ਵੀਡੀਓ ਬਣਾਉਣੀ ਸੀ ਔਰ 14 ਫੈਬ ਨੂੰ ਇਹਨਾਂ ਨੇ ਰਿਲੀਜ਼ ਕਰਨੀ ਸੀ ਉਹ ਵੀਡੀਓ, ਠੀਕ ਹੈ, ਪਾਣੀ ਸੀ YouTube ਤੇ।
ਹੂੰ ਹੂੰ ਹੂੰ
ਔਰ ਇਸ ਵਾਰ ਸਾਡਾ ਪਲਾਨ ਇਹ ਹੈ, ਅਸੀਂ ਪਿਛਲੇ 4 ਸਾਲਾਂ ਤੋਂ ਇਹ ਚੀਜ਼ ਨਹੀਂ ਕਰੀ ਬਸ, ਬਟ ਇਸ ਟਾਈਮ ਇਸ ਵਾਰ ਹਾਂ ਨਹੀਂ ਕਰੀ, ਬਟ ਇਸ ਵਾਰ ਅਸੀਂ ਕਰਾਂਗੇ ਉਹ ਚੀਜ਼ ਕਿ ਜਿਸ ਜਗ੍ਹਾ ਤੇ ਖੜ੍ਹ ਕੇ ਅਸੀਂ ਫਸਟ ਟਾਈਮ ਮਿਲੇ ਹਾਂ, ਮਿਲੇ ਸੀ, ਜਿੱਥੋਂ ਮੈਂ ਵਾਕ ਕਰਕੇ ਆਈ ਹਾਂ ਔਰ ਜਿੱਥੋਂ ਬਵਨ ਵਾਕ ਕਰਕੇ ਆਏ ਨੇ, ਅਸੀਂ ਦੋਨੋਂ ਇੱਕ ਦੂਜੇ ਦੇ ਸਾਹਮਣੇ ਹੋਏ ਹਾਂ ਫਸਟ ਟਾਈਮ, ਉਹ ਜਗ੍ਹਾ 'ਤੇ ਖੜ੍ਹ ਕੇ ਵਲੋਗ ਬਣਾਵਾਂਗੇ।
ਪਿਛਲੇ 3 ਸਾਲਾਂ ਤੋਂ ਇਹ ਨਹੀਂ ਕਰੀ। ਹਾਂ,
ਉਸ ਤੋਂ ਬਾਅਦ ਅਸੀਂ ਕਿੱਥੇ ਸਭ ਤੋਂ ਪਹਿਲਾਂ ਸੀਨ ਕਿੱਥੇ ਕਰਿਆ ਇਕੱਠਿਆਂ ਨੇ, ਉਸ ਜਗ੍ਹਾ 'ਤੇ ਵਲੋਗ ਬਣਾਵਾਂਗੇ। ਉਸ ਤੋਂ ਬਾਅਦ ਅਸੀਂ ਇੱਕ ਜਗ੍ਹਾ 'ਤੇ ਟਿਕਟੋਕ ਦੀ ਵੀਡੀਓਜ਼ ਵੀ ਬਣਾਈਆਂ ਨੇ, ਦੋ ਦੋ ਰੀ ਬਣਾਈਆਂ ਸੀ ਆਪਾਂ ਵੀਡੀਓਜ਼, ਉਹ ਵੀ ਮੈਂ ਜਗ੍ਹਾ ਤੁਹਾਨੂੰ ਦਿਖਾਉਂਗੀ। ਉਸ ਤੋਂ ਬਾਅਦ ਅਸੀਂ ਐਂਡਿੰਗ ਦੇ ਵਿੱਚ ਸੀਨ ਕਿੱਥੇ ਖਤਮ ਕਰਕੇ ਫਿਰ ਅਸੀਂ ਕਿੱਥੋਂ ਚਲੇ ਗਏ ਸੀ ਇੱਕ ਦੂਜੇ ਨੂੰ ਬਾਏ ਬੋਲ ਕੇ, ਉਹ ਵੀ ਤੁਹਾਨੂੰ ਜਗ੍ਹਾ ਦਿਖਾਵਾਂਗੀ। ਮਤਲਬ ਤੁਹਾਨੂੰ ਉਹ ਜਗ੍ਹਾ ਅਸੀਂ ਕਦੇ ਨਹੀਂ ਦਿਖਾਈ ਜਿੱਥੇ ਅਸੀਂ ਫਸਟ ਟਾਈਮ ਮਿਲੇ ਸੀਗੇ, ਤਾਂ ਉਹ ਜਗ੍ਹਾ ਤੁਹਾਨੂੰ ਪ੍ਰੋਪਰ ਮਤਲਬ ਐਜ਼ it is location, ਜਿੱਥੇ ਮੈਂ ਖੜ੍ਹੀ ਸੀ ਤੇ ਬਵਨ ਖੜ੍ਹੇ ਸੀ, ਮੈਨੂੰ ਹਾਲੇ ਤੱਕ ਯਾਦ ਹੈ। ਇਹਨਾਂ ਦਾ ਮੈਨੂੰ ਪਤਾ ਨਹੀਂ ਵੀ ਇਹਨਾਂ ਨੂੰ ਯਾਦ ਹੈ ਜਾਂ ਨਹੀਂ।
ਤੇ ਉਹ ਦਿਨ ਇਹੋ ਜਿਹਾ ਸੀਗਾ, ਮਤਲਬ ਨਾ ਪ੍ਰੀਤ ਦੇ ਮਨ 'ਚ ਸੀਗਾ ਵੀ ਅਸੀਂ 4 ਸਾਲ ਬਾਅਦ ਇੱਥੇ ਹੋਵਾਂਗੇ, ਨਾ ਮੇਰੇ ਮਨ 'ਚ ਸੀਗਾ ਵੀ ਅਸੀਂ 4 ਸਾਲ 3 ਸਾਲ ਬਾਅਦ ਇਸ ਜਗ੍ਹਾ, ਇਸ
ਇੰਨੀ ਦੂਰ ਤੱਕ ਦਾ ਸੋਚਿਆ ਹੀ ਨਹੀਂ ਸੀਗਾ ਇਸ ਚਟਾਈ 'ਤੇ ਬੈਠੇ ਹੋਵਾਂਗੇ।
ਦਰੀ ਤੇ ਇਕੱਠੇ ਬੈਠ ਕੇ ਇਹ ਗੱਲਾਂ ਆਪਸ 'ਚ ਸ਼ੇਅਰ ਕਰ ਰਹੇ ਹੋਵਾਂਗੇ। ਮਤਲਬ ਇੰਨੀ ਪਿਆਰੀ ਮੈਮਰੀਜ਼। ਵਿਆਹ ਤੋਂ ਬਾਅਦ ਅਸੀਂ ਕਿਹੜੀ ਕਿਹੜੀ ਜਗ੍ਹਾ ਘੁੰਮੇ ਆ, ਬਹੁਤ ਜਗ੍ਹਾ ਘੁੰਮੇ ਹਾਂ ਅਸੀਂ ਵਿਆਹ ਤੋਂ ਬਾਅਦ, ਕਿਹੜੀ ਕਿਹੜੀ ਜਗ੍ਹਾ ਨਹੀਂ ਗਏ। ਤਾਂ ਇੰਨਾ ਲੰਬਾ ਸੋਚ ਕੇ ਨਹੀਂ ਚੱਲੇ ਸਿਸਟਮ, ਪਰ ਅੱਜ ਸੋਚ ਕੇ ਖੁਸ਼ੀ ਹੁੰਦੀ ਹੈ ਵੀ ਹਾਂ ਯਾਰ, ਵੀ ਆਪਾਂ ਮਤਲਬ ਹਫ਼ਤੇ 'ਚ ਇੱਕ ਦਿਨ ਅਸੀਂ ਇਕੱਠੇ ਹੁੰਦੇ ਸੀਗੇ ਵੀਡੀਓਜ਼ ਕਰਨ ਵਾਸਤੇ, ਹਨਾ। ਸੋ ਐਵੇਂ ਅਸੀਂ ਮਿਲੇ ਸੀ, ਕਦੋਂ ਮਿਲੇ ਸੀ ਇਹ ਵੀ ਦੱਸਤਾ, ਕਿਵੇਂ ਮਿਲੇ ਸੀ ਇਹ ਵੀ ਦੱਸਤਾ, ਤੇ ਸਾਡੀ ਲਵ ਕਮ arrange marriage ਹੈ ਇਹ ਵੀ ਦੱਸਤਾ। ਤੇ ਪਿੱਤੇ
ਤੇ ਜਦੋਂ ਮੈਂ ਨਾ, ਮੈਨੂੰ ਇੱਕ ਇੰਸੀਡੈਂਸ ਯਾਦ ਆ ਚੰਗੀ ਤਰ੍ਹਾਂ, ਜਿਹੜੀ ਫਸਟ ਇਹਨਾਂ ਨੇ ਗੱਲ ਕਰੀ ਸੀ ਮੇਰੇ ਨਾਲ ਵੀਡੀਓ ਤੋਂ ਹਟ ਕੇ, ਮੀਨਸ ਵੀਡੀਓ ਲਈ ਤਾਂ ਮਿਲੇ ਹੀ ਸੀਗੇ, ਬਟ ਜਿਹੜੀ ਫਸਟ ਟਾਕ ਸੀਗੀ ਸਾਡੇ ਦੋਨਾਂ ਦੀ, 4 ਸਾਲ ਹੋ ਗਏ, ਮੈਨੂੰ ਹਲੇ ਵੀ ਉਹ ਗੱਲ ਯਾਦ ਹੈ। ਜਦੋਂ ਅਸੀਂ ਇੱਕ ਸੀਨ ਕਰਕੇ ਉੱਥੋਂ ਨਿਕਲੇ ਸੀ, ਮਤਲਬ ਦੂਸਰੀ ਲੋਕੇਸ਼ਨ 'ਤੇ ਜਾ ਰਹੇ ਸੀ, ਸੇਮ ਪਲੇਸ 'ਤੇ ਅਲੱਗ ਲੋਕੇਸ਼ਨ 'ਤੇ ਜਾ ਰਹੇ ਸੀਗੇ, ਤੇ ਮੇਰੇ ਨਾ ਮਤਲਬ ਮੈਨੂੰ ਉਸ ਟਾਈਮ 'ਤੇ ਹੁੰਦਾ ਸੀ, ਮੈਂ ਨਾ ਥੋੜ੍ਹੀ ਮਤਲਬ ਥਰੈਡਿੰਗ ਪੈਨਸਲ ਨਾ ਮੇਰੀ
ਯਾਦ ਹੈ।
ਯਾਦ ਹੈ, ਮੇਰੀ ਨਾ ਥ੍ਰੈਡਿੰਗ, ਮਤਲਬ ਆਪਾਂ ਜਿਹੜੀ ਕੁੜੀਆਂ ਨੂੰ ਤਾਂ ਪਤਾ ਹੀ ਹੋਏਗਾ, ਮੁੰਡਿਆਂ ਨੂੰ ਨਹੀਂ ਪਤਾ।
ਇਹ ਗੱਲ ਇੱਕ ਮਿੰਟ, ਸਿਰਫ ਇੱਕ ਮਿੰਟ। ਇਹ ਗੱਲ ਅੱਜ ਤੱਕ ਕਿਸੇ ਜਿਹੜਾ ਲਵ ਸਟੋਰੀ ਦਾ ਵਲੌਗ ਹੈ, ਜਿਹੜੀ ਹੁਣ ਤੁਹਾਨੂੰ ਗੱਲਾਂ ਸੁਣ ਰਹੀਆਂ ਨੇ ਨਾ, ਇਹ ਇਨ ਡਿਟੇਲ 'ਚ ਨਹੀਂ ਹੈਗੀਆਂ। ਅਗਰ ਤੁਸੀਂ ਡਿਟੇਲ 'ਚ ਗੱਲਾਂ ਸੁਣਨੀਆਂ ਨੇ ਇਹ, ਤਾਂ YouTube ਤੇ ਜਾਓ, Bawan preet ਲਵ ਸਟੋਰੀ ਲਿਖ ਲਓ, ਉੱਥੇ ਸਭ ਤੋਂ ਟੌਪ ਤੇ ਵੀਡੀਓ ਆ ਜਾਏਗੀ, ਨੀਅਰ ਅਬਾਊਟ 5-6 ਲੱਖ ਵਿਊ ਉਸ ਤੇ। ਉਹ ਖੋਲ੍ਹ ਲਿਓ, ਉਸ ਤੇ ਡਿਟੇਲ 'ਚ ਗੱਲ ਪਤਾ ਲੱਗ ਜਾਏਗੀ। ਅਸੀਂ ਸਿਰਫ ਉੱਪਰ ਉੱਪਰ ਦੱਸ ਰਹੇ ਹੁਣ, ਤੇ ਜਿਹੜੀ ਇਹ ਗੱਲ ਹੈ ਇਹ ਉਸ 'ਚ ਦੱਸੀ ਨਹੀਂ ਹੋਈ, ਉਸ 'ਚ ਮਿਸ ਹੋ ਗਈ ਸੀ। ਸੋ ਨਾਓ
ਤੇ ਉਦੋਂ ਨਾ ਮੇਰੇ ਮਤਲਬ ਆਈਬ੍ਰੋ ਪੈਨਸਲ ਜਿਹੜੀ ਲਾਈ ਹੋਈ ਸੀ ਨਾ, ਮੀਨਸ ਥੋੜੀ ਕਲਰਫੁਲ ਵਾਲੀ ਸੀ ਮੇਰੇ ਕੋਲੇ, ਮੈਂ ਥੋੜੀ ਕਲਰਫੁਲ ਆਈਬ੍ਰੋ ਪੈਨਸਲ ਲਗਾਈ ਹੋਈ ਸੀਗੀ। ਔਰ ਇਹਨਾਂ ਦਾ ਫਸਟ ਕਮੈਂਟ ਮੈਨੂੰ ਇਹ ਸੀਗਾ,
ਮੈਂ ਬਹੁਤ ਇਨੋਸੈਂਟ ਸੀ ਯਾਰ, ਮੈਨੂੰ ਪਤਾ ਨਹੀਂ ਸੀ ਵੀ ਇਹੋ ਜਿਹੀ ਚੀਜ਼ਾਂ ਹੁੰਦੀਆਂ ਨੇ।
ਤੁਸੀਂ ਆਈਬ੍ਰੋ ਕਲਰ ਕਰਾਏ ਹੋਏ ਨੇ?
ਮੈਂ ਦੱਸਦਾ ਪਤਾ ਕਿਉਂ, ਮੈਂ ਵਾਲ ਕਲਰ ਕਰਾ ਕੇ ਹਟਿਆ ਸਾਲ ਡੇਢ ਸਾਲ ਪਹਿਲਾਂ। ਮਤਲਬ ਹੁੰਦਾ ਮੁੰਡਾ, ਹੁਣ ਤਾਂ ਵਾਲ ਛੋਟੇ ਨੇ, ਉਸ ਟਾਈਮ ਮੇਰੇ ਇੰਨੇ ਇੰਨੇ ਵਾਲ ਸੀਗੇ, ਤੇ ਹੁੰਦੇ ਨੇ ਲੱਟ ਇੱਕ ਐਵੇਂ ਹਨਾ, ਜਿਵੇਂ ਸਾਰੇ ਵਾਲ ਖੜੇ, ਇੱਕ ਅੱਧਾ ਲੱਟ ਐਂ ਸਟੇਡੀ ਹੁੰਦੀ ਆ, ਉਹ ਕਲਰ ਕਰਾਈ ਸੀ ਮੈਂ ਰੈੱਡ ਰੈੱਡ ਕਰਾਈ, ਉਸ ਤੋਂ ਬਾਅਦ ਉਹ ਗੋਲਡਨ ਹੋ ਗਈ, ਫਿਰ ਵਾਈਟ ਹੋ ਗਈ, ਫਿਰ ਜਾ ਕੇ ਬਰਾਊਨ ਹੋਈ ਸੀ, ਫਿਰ ਬਲੈਕ ਹੋਈ ਸੀ। ਸੋ ਮੈਨੂੰ ਵੀ ਐਂ ਲੱਗਿਆ ਸੀ ਵੀ ਕੀ ਪਤਾ ਇਹ ਕਲਰ ਕਰਾਈ ਹੋਵੇ ਜਾਂ ਫਿਰ ਕੀ ਪਤਾ ਪਹਿਲਾਂ ਕੋਈ ਹੋਰ ਕਲਰ ਕਰਾਇਆ ਹੋਵੇ, ਹੁਣ ਐਵੇਂ ਦਾ ਕਲਰ ਹੋ ਗਿਆ ਹੋਵੇ।
ਮਤਲਬ ਤੁਸੀਂ ਸੋਚੋ ਕੋਈ ਬੰਦਾ ਫਸਟ ਟਾਈਮ ਮਿਲਿਆ ਹੈ ਔਰ ਮਤਲਬ ਅਸੀਂ ਸ਼ੂਟ ਕਰ ਰਹੇ ਹਾਂ, ਮੀਨਸ ਹਾਂ ਇਹ ਇੰਨੀ ਇਨੋਸੈਂਟ ਸੀ ਕਿ ਇਹਨਾਂ ਨੂੰ ਇਹ ਵੀ ਮਤਲਬ ਬੋਲਣ ਲੱਗੇ ਇਹ ਵੀ ਸੋਚਿਆ ਨਹੀਂ ਵੀ ਕੁੜੀ ਬੁਰਾ ਮੰਨ ਜਾਏ ਜਾਂ ਕੁਛ, ਬਸ ਬੋਲਤਾ, ਤੁਸੀਂ ਆਈਬ੍ਰੋ ਕਲਰ ਕਰਵਾਏ ਹੋਏ ਨੇ? ਮੈਂ ਕਿਹਾ ਨਹੀਂ ਜੀ, ਮੈਂ ਕਲਰ ਨਹੀਂ ਕਰਾਏ ਹੋਏ ਇਹ।
ਪੈਨਸਲ ਨਾਲ ਕਰੇ ਹੋਏ ਨੇ।
ਹਾਂ, ਇਹ ਆਪ ਕਰੇ ਹੋਏ ਨੇ ਕਲਰ।
ਬੁਰਾ ਕਿਉਂ ਮੰਨਣਾ ਸੀ, ਮੈਂ ਕਿਹੜਾ ਛਪਰੀ ਕਿਹਾ ਸੀ ਤੈਨੂੰ?
ਛਾਪਰੀ ਛਾਪਰੀ ਨੂੰ ਮੈਂ ਕਿਹਾ ਤੇ ਆਈਬ੍ਰੋ 'ਚ ਕੱਟ ਮਰਾਇਆ ਹੋਇਆ ਸੀ।
ਕੱਟ ਦਾ ਮੈਮਰਾ ਆਇਆ ਸੀ
ਪਰ ਮੈਨੂੰ ਮਿਲਿਓ ਜਦੋਂ, ਉਦੋਂ ਤਾਂ ਨਹੀਂ ਸੀਗਾ, ਬਿਲਕੁਲ ਵੀ ਨਹੀਂ ਸੀਗਾ।
ਉਰੇ ਨਹੀਂ ਹੋਣਾ ਨਹੀਂ ਸੀ। ਮੈਨੂੰ ਬਹੁਤ ਸ਼ੌਂਕ ਸੀ ਕਾਲਜ ਟਾਈਮ, ਮਤਲਬ ਹੁੰਦਾ ਨਾ ਵੀ ਯਾਰ 10 ਮੁੰਡੇ ਨੇ ਸੇਮ ਸੇਮ ਲੱਗ ਰਹੇ ਨੇ, ਤਾਂ ਉਹ ਗੱਲ ਜੀ ਨਹੀਂ ਬਣੀ। 10 ਚੋਂ ਇੱਕ ਡਿਫਰੈਂਟ ਲੱਗੇ ਨਾ, ਉਹਦੇ ਵਾਸਤੇ ਮੈਂ ਉਰੇ ਕੱਟ ਮਰਾਇਆ ਸੀ, ਉਰੇ ਕੱਟ ਸੀ ਤੇ ਇੱਕ ਉਰੇ ਕੱਟ ਸੀ।
ਅੱਜ ਦੀ ਡੇਟ 'ਚ ਕੱਟ ਮਰਵਾਉਣ ਨਾ ਇੱਥੇ ਔਰ ਇੱਥੇ ਮੈਂ ਕਦੇ ਨਾ ਇਹਨਾਂ ਨੂੰ ਕਰਾਉਣ ਦੇਵਾਂ।
ਫਿਰ ਇਹ ਮੇਰੀ ਗੱਲ ਤੇ ਕੱਟ ਪਾ ਦੇ।
ਹਾਂ, ਕਦੇ ਨਾ ਕਰਾਉਣ ਮੈਂ। ਤੇ ਇਸ ਕਰਕੇ ਮੀਨਸ ਫਿਰ ਆਪਣਾ ਬਸ ਗੱਲਾਂ ਬਾਤਾਂ ਕਰਦੇ ਕਰਦੇ, ਵੀਡੀਓਜ਼ ਕਰਦੇ ਕਰਦੇ ਆਪਣਾ ਵਿਆਹ ਹੋ ਗਿਆ। ਪਤਾ ਹੀ ਨਹੀਂ ਲੱਗਿਆ ਕਿਵੇਂ ਹੋ ਗਿਆ, ਕਦੋਂ ਹੋ ਗਿਆ।
ਮਤਲਬ ਰੱਬ ਨੇ ਇੰਨੀ ਮਿਹਰ ਕਰੀ ਨਾ ਹਰ ਪਾਸੋਂ, ਇਨ ਐਵਰੀ ਪੋਸੀਬਲ ਵੇ, ਕਿ ਸਾਡਾ ਵਿਆਹ ਬਹੁਤ ਖੁਸ਼ੀ-ਖੁਸ਼ੀ ਹੋ ਗਿਆ। ਵਿੱਚ ਕਾਫੀ ਅੜਚਨਾਂ ਵੀ ਆਈਆਂ, ਪਰ ਸਭ ਕੁਝ ਬਹੁਤ ਸੁੱਖ ਸ਼ਾਂਤੀ ਨਾਲ, ਬਹੁਤ ਪਰਫੈਕਟ, ਬਹੁਤ ਈਜ਼ੀਲੀ ਸਭ ਕੁਝ ਹੋ ਗਿਆ। ਔਰ ਵਿਆਹ ਪਤਾ ਵੀ ਨਹੀਂ ਲੱਗਿਆ ਕਦੋਂ ਵਿਆਹ ਹੋ ਗਿਆ।
ਔਰ ਵਿਆਹ ਹੋਇਆ ਵੀ ਐਵੇਂ ਹੈ ਕਿ ਕੋਈ ਹਲੇ ਸਲਾਹ ਨਹੀਂ ਸੀ ਕੁਛ ਵੀ, ਮੀਨਸ ਐਂ ਲੱਗੇ ਜਿਵੇਂ ਬਾਬਾ ਜੀ ਸਾਰਾ ਕੁਛ ਆਪ ਹੀ ਕਰਾਈ ਜਾ ਰਹੇ ਨੇ, ਮਤਲਬ ਆਪਣੇ ਆਪ ਹੀ ਹੋ ਰਿਹਾ, ਆਪਣੇ ਆਪ ਹੀ ਹੋ ਰਿਹਾ ਸਭ ਕੁਛ। ਹੁਣ ਜਿਵੇਂ ਅਸੀਂ, ਮੇਰੇ ਮੰਮਾ ਫਸਟ ਟਾਈਮ ਘਰ ਦੇਖਣ ਆਏ ਸੀਗੇ, ਸਿਰਫ ਘਰ ਹੀ ਦੇਖਣ ਆਏ ਸੀਗੇ, ਹੋਰ ਕੁਛ ਨਹੀਂ ਕਰਨ ਆਏ ਸੀਗੇ ਗੱਲ, ਠੀਕ ਹੈ। ਤੇ ਸਡਨਲੀ ਪਤਾ ਨਹੀਂ ਕੀ ਬਾਬਾ ਜੀ ਵੱਲੋਂ ਕੀ ਹੋਇਆ ਕੀ ਨਾ, ਜਿਸ ਦਿਨ ਮੇਰੀ ਮੰਮੀ ਘਰ ਦੇਖਣ ਆਈ ਉਸ ਦਿਨ ਸਾਡੇ ਵਿਆਹ ਦੀ ਡੇਟ ਫਿਕਸ ਹੋ ਗਈ। ਦੋਨੇ ਮੰਮੀਆਂ ਨੇ ਮਿਲ ਕੇ ਵਿਆਹ ਦੀ ਡੇਟ ਫਿਕਸ ਕਰ ਲਈ।
ਤਾਂ ਇਹ ਕਹਿ ਰਹੇ ਨੇ ਸਭ ਬਹੁਤ ਈਜ਼ੀਲੀ ਹੋ ਗਿਆ, ਬਹੁਤ ਫਲੋ 'ਚ ਹੋ ਗਿਆ। ਐਂਡ ਕੁਝ ਗੱਲਾਂ ਅਸੀਂ ਨਹੀਂ ਦੱਸਾਂਗੇ ਉਰੇ, ਜੋ ਪਰਸਨਲ ਗੱਲਾਂ ਨੇ ਉਹ ਕਿਸੇ ਵਲੌਗ 'ਚ ਨਹੀਂ ਦੱਸਣੀਆਂ, ਕਿਉਂਕਿ ਹਰ ਚੀਜ਼ ਪਬਲਿਕ ਨਹੀਂ ਕਰੀਦੀ। ਇਹ ਜਿਹੜੇ ਫਿਊਚਰ 'ਚ ਵਲੌਗਰ ਜਾਂ ਫਿਰ ਯੂਟਿਊਬਰ ਬਣਨ ਦੀ ਸੋਚ ਰਹੇ ਨੇ, ਉਹਨਾਂ ਨੂੰ ਵੀ ਦੱਸੂੰਗਾ। ਕੁਝ ਹੱਦ ਤੱਕ ਤੁਸੀਂ ਦੱਸ ਸਕਦੇ ਹੋ, ਹਰ ਚੀਜ਼ ਦੱਸੋਗੇ ਤਾਂ ਤੁਹਾਡੇ ਨੁਕਸਾਨ ਹੈ, ਸਮਝੇ? ਠੀਕ ਆ, ਠੀਕ ਹੈ ਵਲੌਗਰ ਜੀ।
ਐਗਜ਼ੈਕਟ। ਸੋ ਇਸ ਕਰਕੇ ਇੱਦਾਂ ਹੁਣ ਸਾਡਾ ਵਿਆਹ ਹੋ ਗਿਆ, ਹੁਣ ਆਪਾਂ ਆਪਣੀ ਘਰ ਗ੍ਰਸਤੀ ਸਾਂਭ ਕੇ ਬੈਠੇ ਹਾਂ। ਜਦੋਂ ਸਕੂਲ ਪੜ੍ਹਦੇ ਹੁੰਦੇ ਸੀ ਉਦੋਂ ਐਂ ਲੱਗਦਾ ਸੀ ਯਾਰ ਕਿੰਨੀ ਔਖੀ ਹੈ ਸਕੂਲ ਦੀ ਪੜ੍ਹਾਈ, ਯਾਰ ਕਿੰਨਾ ਔਖਾ ਪੜ੍ਹਨਾ ਪੈਂਦਾ, ਟਿਊਸ਼ਨਸ ਜਾਣਾ ਪੈਂਦਾ, ਛੇਤੀ ਵੱਡੇ ਹੋ ਜਾਈਏ ਬਸ, ਛੇਤੀ ਸਾਡਾ ਵਿਆਹ ਹੋ ਜਾਵੇ ਬਸ।
ਛੇਤੀ ਵੱਡੇ ਹੋਏ ਜੀ ਇਹ, ਸਾਡੇ ਹੱਥ 'ਚ ਫੋਨ ਆ ਜੇ ਬਸ।
ਪਰ ਜਦੋਂ ਹੁਣ ਵਿਆਹ ਹੋ ਗਿਆ ਨਾ, ਹੁਣ ਐਂ ਲੱਗ ਰਿਹਾ ਵੀ ਉਹ ਲਾਈਫ ਜ਼ਿਆਦਾ ਈਜ਼ੀ ਸੀ, ਇਹ ਲਾਈਫ।
ਕਿਉਂ ਅਸੀਂ ਕਿੰਨਾ ਕੁ ਬੰਨ ਕੇ ਰੱਖਿਆ ਹੋਇਆ ਤੈਨੂੰ?
ਨਹੀਂ ਨਹੀਂ, ਮੈਂ ਇਹ ਨਹੀਂ ਕਹਿੰਦੀ ਕਿ ਹਾਂ, ਬਟ ਯਾਰ ਕੋਈ ਕਿਸੇ ਚਾਹੇ ਕਿਸੇ ਕੋਲੇ ਜਿੰਨਾ ਮਰਜ਼ੀ ਪੈਸਾ ਹੈ, ਚਾਹੇ ਕੋਈ ਕਿਸੇ ਕੋਲੇ ਪੈਸਾ ਘੱਟ ਹੈ ਚਾਹੇ ਵੱਧ ਹੈ, ਡਜ਼ਨਟ ਮੈਟਰ। ਬਟ ਇੱਕ ਜਿਹੜੀ ਵਿਆਹ ਤੋਂ ਬਾਅਦ ਘਰ ਗ੍ਰਸਤੀ ਨਾਮ ਦੀ ਇੱਕ ਚੀਜ਼ ਸ਼ੁਰੂ ਹੋ ਜਾਂਦੀ ਹੈ ਨਾ, ਰਿਸਪੋਂਸੀਬਿਲਟੀਆਂ, ਇਹ ਸਾਰਾ ਕੁਝ, ਮੀਨਸ ਇਹ ਵੀ ਕੋਈ ਘੱਟ ਨਹੀਂ ਹੁੰਦਾ ਵੀ। ਯਾਨੀ ਕਿ ਛੋਟੇ ਹੁੰਦੇ ਐਂ ਲੱਗਦਾ ਵੀ ਵਿਆਹ ਕਰਾ ਕੇ ਤਾਂ ਜਿਵੇਂ ਪਤਾ ਨਹੀਂ ਸਭ ਕੁਝ ਨੋਰਮਲ ਹੈ, ਸਭ ਕੁਝ ਸਹੀ ਹੈ, ਬਟ ਜਦੋਂ ਬੰਦਾ ਘਰ ਗ੍ਰਸਤੀ 'ਚ ਪੈਰ ਰੱਖ ਲੈਂਦਾ ਨਾ, ਫਿਰ ਪਤਾ ਲੱਗਦਾ ਕਿ ਉਹ ਟਾਈਮ ਫਿਰ ਵੀ ਠੀਕ ਸੀਗਾ ਵੀ ਪੜ੍ਹਾਈ ਲਿਖਾਈ ਕੋਈ ਟੈਨਸ਼ਨ ਨਹੀਂ। ਬਟ ਹੁਣ ਜਾ ਕੇ ਬੰਦੇ ਨੂੰ ਆਪਣਾ ਫਿਊਚਰ ਸਿਕਿਉਰ ਕਰਨਾ ਹੁੰਦਾ ਹੈ, ਪੈਸੇ ਕਮਾਉਣੇ ਹੁੰਦੇ ਆ, ਜ਼ਿੰਦਗੀ 'ਚ ਤੁਸੀਂ ਕੀ ਕਰਨਾ ਕੀ ਨਹੀਂ ਕਰਨਾ, ਮਤਲਬ ਹਰ ਛੋਟੀ ਤੋਂ ਛੋਟੀ, ਵੱਡੀ ਤੋਂ ਵੱਡੀ ਚੀਜ਼ ਦੀ ਟੈਨਸ਼ਨ ਹੁੰਦੀ ਹੈ, ਨੈਚੁਰਲੀ ਹੁੰਦੀ ਹੈ। ਤੁਸੀਂ ਇੰਨੇ ਕੁ ਸਿਆਣੇ ਬਣ ਜਾਂਦੇ ਹੋ ਨਾ ਕਿ ਤੁਸੀਂ ਜਿਸ ਚੀਜ਼ ਦੀ ਟੈਨਸ਼ਨ ਨਹੀਂ ਵੀ ਲੈਣੀ, ਤੁਸੀਂ ਉਸਦੀ ਟੈਨਸ਼ਨ ਵੀ ਸਹੇੜ ਕੇ ਬਹਿ ਜਾਂਦੇ ਹੋ ਆਪਣੇ 'ਤੇ।
ਮਤਲਬ ਜਿਹੜੀ ਇਹ ਉਮਰ ਹੈ ਨਾ ਵਿਆਹ ਵਾਲੀ ਜਾਂ ਫਿਰ ਵਿਆਹ ਤੋਂ ਪਹਿਲਾਂ ਵਾਲੀ ਲਾ ਲਓ ਤੁਸੀਂ, ਇਹ ਉਮਰ 'ਚ ਬਹੁਤ ਸੋਚ ਸੋਚ ਕੇ ਕਦਮ ਰੱਖਣਾ ਪੈਂਦਾ ਹੈ, ਹਨਾ?
ਔਰ ਵਿਆਹ ਤੋਂ ਬਚਪਨ ਵਿੱਚ ਕਦੇ ਸੋਚਦਾ ਬੰਦਾ ਕੁਛ?
ਬਹੁਤ ਸੋਚ ਸੋਚ ਕੇ,
ਕੁਛ ਵੀ ਨਹੀਂ ਸੋਚਦਾ।
ਮਤਲਬ ਬੰਦਾ ਸਿਆਣਾ ਨਹੀਂ ਹੁੰਦਾ। ਅਰੇ ਇੱਕਦਮ ਸਾਰੇ ਸਾਰੇ ਰਿਸਪੌਂਸਿਬਿਲਿਟੀ ਐਂ ਪਾ ਦੋ ਨਾ, ਆ ਲੈ ਆ ਵੀ ਚੱਕ, ਵਿਆਹ, ਘਰ ਵਾਲੀ ਰਿਸਪੌਂਸਿਬਿਲਿਟੀ, ਬਾਹਰ ਦੀ ਦੁਨੀਆ, ਇਹ ਵੋ, ਬਹੁਤ ਧਿਆਨ ਨਾਲ ਕਰਨਾ ਪੈਂਦਾ ਸਾਰਾ ਕੁਝ, ਠੀਕ ਆ। ਪਰ ਬਹੁਤ ਛੇਤੀ ਸਿਆਣਾ ਹੋ ਜਾਂਦਾ ਬੰਦਾ ਵਿਆਹ ਕਰਾ ਕੇ।
ਪਰ ਇੱਕ ਵਲੋਗ ਸਪੈਸ਼ਲ ਅਸੀਂ ਇੱਦਾਂ ਦਾ ਬਣਾਵਾਂਗੇ ਜਿਸ ਦੇ ਵਿੱਚ ਬਵਨ ਆਪਣੇ ਬਚਪਨ ਦੀਆਂ ਗੱਲਾਂ ਸੁਣਾਉਣਗੇ ਔਰ ਮੈਂ ਆਪਣੇ ਬਚਪਨ ਦੀਆਂ ਗੱਲਾਂ ਸੁਣਾਉਂਗੀ।
ਐਂਡ ਇੱਕ ਵਲੋਗ ਅਸੀਂ ਐਸਾ ਬਣਾਵਾਂਗੇ ਜਿਹੜਾ ਅਸੀਂ ਆਪਦੇ ਇੱਕ ਦੂਜੇ ਦੇ ਬਚਪਨ ਦੀ ਫੋਟੋਜ਼ ਤੇ ਰਿਐਕਟ ਕਰਾਂਗੇ, ਵੀ ਮੈਂ ਇਹਦੀ ਫੋਟੋਜ਼ ਤੇ ਰਿਐਕਟ ਕਰੂੰ, ਦੱਸੂ ਵੀ ਇਹ ਫੋਟੋ ਕਿਹੋ ਜਿਹੀ ਆ, ਤੇ ਪ੍ਰੀਤ ਮੇਰੀ ਫੋਟੋ ਤੇ ਰਿਐਕਟ ਕਰੂ ਵੀ ਦੱਸੂ ਇਹ ਫੋਟੋ ਕਿਹੋ ਜਿਹੀ ਹੈ।
ਆਬਵੀਅਸਲੀ ਉਸ 'ਚ ਬੇਇੱਜ਼ਤੀ ਮੇਰੀ ਹੀ ਹੋਣ ਵਾਲੀ ਹੈ।
ਕਿਉਂ ਤੇਰੀ ਬੇਇੱਜ਼ਤੀ ਕਿਉਂ ਹੋਣ ਵਾਲੀ ਹੈ? ਕਿਉਂਕਿ ਇਹ ਛੋਟੇ ਹੁੰਦੇ ਥੋੜੀ ਜੀ
ਕੋਕਾ ਕੋਲਾ ਵਰਗੀ ਸੀਗੀ।
ਨਹੀਂ, ਕੋਕਾ ਕੋਲਾ ਨਹੀਂ, ਪੈਪਸੀ ਵਰਗੀ ਸੀ। ਅੱਛਾ ਠੀਕ ਹੈ, ਮਜ਼ਾਕ ਕਰ।
ਪੋਡਕਾਸਟ ਛੱਡ ਕੇ ਭੱਜੂ ਤੁਹਾਡੀ।
ਨਹੀਂ ਨਹੀਂ, ਪੋਡਕਾਸਟ ਨਹੀਂ ਛੱਡਣਾ। ਹੋਰ
ਸੋ ਬਸ ਜਿਨ੍ਹਾਂ ਨੂੰ ਨਹੀਂ ਪਤਾ ਸੀ ਉਹਨਾਂ ਨੂੰ ਆਪਾਂ ਦੱਸਤਾ, ਤੇ ਬਾਕੀ
ਤੇ ਦਿਲ ਦੀ ਗੱਲਾਂ ਸ਼ੇਅਰ ਕਰ ਲਈਆਂ, ਕਿਉਂਕਿ ਜਨਵਰੀ, ਫਰਵਰੀ ਤੇ ਮਾਰਚ ਸਾਨੂੰ ਬਹੁਤ ਪਸੰਦ ਹੈ ਇਹ ਤਿੰਨੋਂ ਮੰਥ, ਕਿਉਂਕਿ ਅਸੀਂ ਇਸੇ 3 ਮਹੀਨਿਆਂ 'ਚ ਮਿਲੇ ਸੀਗੇ, ਇਸੇ 3 ਮਹੀਨਿਆਂ 'ਚ ਅਸੀਂ ਅੰਮ੍ਰਿਤਸਰ ਗਏ ਸੀਗੇ ਫਸਟ ਟਾਈਮ।
ਇਸੀ 3 ਮਹੀਨਿਆਂ ਦੇ ਵਿੱਚ ਸਾਡੇ ਵਿਆਹ ਦੀ ਡੇਟ ਫਿਕਸ ਹੋ ਗਈ, ਇਸੀ 3 ਮਹੀਨਿਆਂ 'ਚ ਸਾਡਾ ਵਿਆਹ ਹੋ ਗਿਆ, ਇਸੀ 3 ਮਹੀਨਿਆਂ 'ਚ ਆਪਾਂ ਮਿਲੇ ਵੀ ਸੀ, ਇਸੀ 3 ਮਹੀਨਿਆਂ ਦੇ ਵਿੱਚ ਵਿੱਚ ਆਪਾਂ ਵੀਡੀਓਜ਼ ਵੀ ਕਰੀਆਂ ਸੀਗੀਆਂ।
ਦੇਖੋ, ਮੇਰੀ ਲਾਈਫ 'ਚ ਨਾ ਕੁਝ ਮੰਥਸ ਬਹੁਤ ਸਪੈਸ਼ਲ ਨੇ, ਜਨਵਰੀ, ਫੈਬਰੂਅਰੀ, ਮਾਰਚ, ਅਕਤੂਬਰ ਮੇਰਾ ਬਰਥਡੇ ਤੇ ਦਸੰਬਰ। ਦਸੰਬਰ 'ਚ ਮੇਰੀ ਪ੍ਰੋਫੈਸ਼ਨਲ ਲਾਈਫ, ਮੇਰਾ ਕਰੀਅਰ ਸਟਾਰਟ ਹੋਇਆ ਸੀ। ਜਨਵਰੀ, ਫਰਵਰੀ, ਮਾਰਚ 'ਚ ਅਸੀਂ ਮਿਲੇ ਸੀ, ਮਤਲਬ ਅਸੀਂ ਸਾਰਾ ਕੁਝ ਜੋ ਵੀ ਸਾਡੀ ਲਾਈਫ ਦਾ ਸਟਾਰਟ ਹੋਇਆ।
ਔਰ ਦਸੰਬਰ 'ਚ ਹੀ ਮੈਂ ਪੈਦਾ ਹੋਈ ਸੀ, ਇਹ ਨਹੀਂ ਯਾਦ ਤੁਹਾਨੂੰ?
ਅੱਛਾ, ਮਜ਼ਾਕ ਕਰ ਰਿਹਾ, ਯਾਦ ਸੀ ਮੈਨੂੰ ਤਾਂ, ਇਹਦਾ ਮੈਂ ਕਿਹਾ ਦਸੰਬਰ, ਉਹੀ ਕਹਿ ਰਿਹਾ ਮੈਂ, ਜਨਵਰੀ, ਫਰਵਰੀ, ਮਾਰਚ, ਅਪ੍ਰੈਲ ਨਹੀਂ, ਮਾਰਚ ਤੱਕ, ਫਿਰ ਅਕਤੂਬਰ, ਫਿਰ ਦਸੰਬਰ। ਇਹ 5 ਮਹੀਨੇ ਮੈਨੂੰ ਬਹੁਤ ਪਿਆਰੇ ਨੇ। ਤਾਂ ਅੱਜ ਹੁਣ ਜਨਵਰੀ ਚੱਲ ਰਿਹਾ, ਫਰਵਰੀ ਚੜ੍ਹਨ ਵਾਲਾ। ਸੋ ਮੈਨੂੰ ਇਹ ਗੱਲ ਇੱਕ ਤਾਂ ਤੁਹਾਡੇ ਕਮੈਂਟਾਂ ਕਰਕੇ ਯਾਦ ਆ ਗਈ, ਦੂਜੀ ਗੱਲ ਮੈਨੂੰ ਥੋੜ੍ਹਾ ਯਾਦ ਕਰਕੇ ਨਾ ਅੱਛਾ ਲੱਗਦਾ, ਕੁਛ ਪੁਰਾਣਾ ਟਾਈਮ ਯਾਦ ਕਰੋ, ਗੱਲਾਂ ਕਰੋ। ਹੁਣ ਪ੍ਰੀਤ ਤੇ ਮੈਂ ਤਾਂ ਗੱਲਾਂ ਕਰ ਰਹੇ, ਤੁਹਾਡੇ ਨਾਲ ਗੱਲਾਂ ਕਰ ਲਈਆਂ, ਫਿਰ ਹੁਣ ਤੁਹਾਡੇ ਨਾਲ ਵੀ ਸ਼ੇਅਰ ਹੋ ਗਈਆਂ ਗੱਲਾਂ, ਹੈ ਨਾ? ਤਾਂ ਖੁਸ਼ੀ ਵੰਡਣ ਵਾਲੀ ਵੱਧਦੀ ਹੈ। ਓਕੇ ਓਕੇ ਪ੍ਰੀਤੇ?
ਯੈਸ।
ਹਾਂਜੀ, ਖੁਸ਼ੀ ਵੰਡਣ ਵਾਲੀ ਵੱਧਦੀ ਹੈ ਮਹਾਂ, ਤਾਂ ਆਪਾਂ ਖੁਸ਼ੀ ਵੰਡ ਲਈ, ਠੀਕ ਆ।
Yes, ਯੈਸ, ਯੈਸ, ਐਗਜ਼ੈਕਟਲੀ. ਬਾਕੀ ਕੱਲ੍ਹ ਨੂੰ ਗਜਰੇਲੇ ਦਾ ਵਲੌਗ ਮਿਲੂਗਾ। ਵੈਸੇ ਮੈਂ ਵੀ ਫਸਟ ਟਾਈਮ ਟਰਾਈ ਕਰਨਾ, ਕਿਉਂਕਿ ਮੈਨੂੰ ਕੁਝ ਨਵਾਂ ਨਵਾਂ ਟਰਾਈ ਕਰਨਾ ਲਾਈਫ 'ਚ ਅੱਛਾ ਲੱਗਦਾ।
ਅਗਰ ਕੱਲ੍ਹ ਗਜਰੇਲਾ ਵਲੌਗ ਲੇਟ ਹੋ ਗਿਆ ਤਾਂ ਇੱਕ ਹੋਰ ਵਲੌਗ ਆ ਉਸ ਤੋਂ ਪਹਿਲਾਂ, ਪਰਸੋਂ ਗਜਰੇਲੇ ਦਾ ਆ ਜਾਊਗਾ। ਓਕੇ, ਕਿਉਂਕਿ ਗਜਰੇਲਾ ਵਲੌਗ ਥੋੜ੍ਹਾ ਡਿਟੇਲ 'ਚ ਬਣਾਉਣਾ ਪੈਣਾ, ਬਹੁਤ ਵਧੀਆ ਤਰੀਕੇ ਨਾਲ ਬਣਾਵਾਂਗੇ ਵਲੌਗ, ਠੀਕ ਆ।
ਡਨ।
ਐਂਡ ਇੱਕ ਹੋਰ ਗੱਲ ਸੀ, ਮੈਂ ਭੁੱਲ ਗਿਆ ਹੁਣ ਥੋੜ੍ਹਾ ਜਿਹਾ, ਮੈਂ ਥੋੜ੍ਹਾ ਜਿਹਾ ਗੱਲਾਂ ਭੁੱਲ ਜਾਂਦਾ ਹੁੰਦਾ ਕਿਉਂਕਿ ਮਾਈਂਡ 'ਚ ਬਹੁਤ ਗੱਲਾਂ ਚੱਲਦੀਆਂ ਹੁੰਦੀਆਂ, ਤਾਂ ਮਾਈਂਡ ਥੋੜ੍ਹਾ ਜਿਹਾ ਐਂ ਹੋ ਜਾਂਦਾ ਐਵੇਂ। ਐਂਡ ਜਿਹੜਾ ਉਹ ਪਤੰਗ ਦੇਖ ਰਹੇ, ਇਹੀ ਪਤੰਗ ਸੀ ਕੱਲ੍ਹ ਵਾਲਾ ਕਿ ਹੋਰ ਸੀ? ਉਹ ਹੋਰ ਸੀ, ਹੈ ਨਾ।
ਹੋਰ ਸੀਗਾ ਉਹ।
ਐਂਡ ਪ੍ਰੀਤ ਨੇ ਕੱਲ੍ਹ ਪਤੰਗ ਉਡਾਇਆ। ਜੇ ਤੁਹਾਨੂੰ ਪਤੰਗ ਉਡਾਉਣ ਵਾਲਾ ਵਲੌਗ ਚਾਹੀਦਾ ਤਾਂ ਕਮੈਂਟ ਕਰ ਦਿਓ, 1-1.5 ਮਿੰਟ ਦੀ ਕਲਿੱਪ ਬਣੀ ਪਈ ਆ ਉਹ, ਫਿਰ ਅਪਲੋਡ ਕਰ ਦਾਂਗੇ। ਜੇ ਤੁਸੀਂ ਨਾ ਕਮੈਂਟ ਕਰਿਆ ਫਿਰ ਨਹੀਂ ਅਪਲੋਡ ਕਰਾਂਗੇ, ਠੀਕ ਆ। ਤੁਹਾਡੇ ਕਮੈਂਟਾਂ 'ਤੇ ਹੈ, ਤੁਸੀਂ ਕਮੈਂਟ ਕਰੋਗੇ ਤਾਂ ਅਪਲੋਡ ਕਰ ਦਾਂਗੇ। ਵਲੌਗ ਨਹੀਂ ਹੋਊਗਾ ਉਹ, ਨਾਰਮਲੀ ਸਵੇਰੇ ਦੁਪਹਿਰੇ ਪਾ ਦੂੰਗਾ ਕਲਿੱਪ ਮੈਂ ਪੂਰੀ ਬਣਾ ਕੇ ਉਹ, ਤੇ ਵਲੌਗ ਤਾਂ ਆਉਂਦੇ ਹੀ ਰਹਿਣਗੇ ਲਗਾਤਾਰ, ਠੀਕ ਆ। ਤੇ ਇਹ ਵਲੌਗ ਦਿਲ ਦੀ ਗੱਲਾਂ ਸ਼ੇਅਰ ਕਰ ਲਈਆਂ ਤਾਂ ਲੰਬਾ ਹੋ ਗਿਆ ਥੋੜ੍ਹਾ ਜਿਹਾ, 20 ਕੁ ਮਿੰਟ ਦਾ ਹੋ ਗਿਆ ਹੋਣਾ।
ਯੈਸ।
ਚਲੋ, ਜਿਨ੍ਹਾਂ ਨੇ ਉਰੇ ਤੱਕ ਦੇਖ ਲਿਆ ਵਲੌਗ ਉਹਨਾਂ ਲਈ thank you ਤੇ ਦਿਲੋਂ ਪਿਆਰ। ਇਹਨੂੰ ਸ਼ੇਅਰ ਕਰ ਦਿਓ, ਲਾਈਕ ਕਰ ਦਿਓ, ਕਮੈਂਟ ਕਰ ਦਿਓ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਠੀਕ ਆ। ਤੇ ਆਪਣਾ ਜਿਹੜਾ ਰਿਐਕਸ਼ਨ ਚੈਨਲ ਸੀ ਉੱਤੇ ਵੀ ਬਹੁਤ ਪਿਆਰ ਦਿਖਾਇਆ ਤੁਸੀਂ, ਜਿਨ੍ਹਾਂ ਨੇ ਦਿਖਾਇਆ ਪਿਆਰ ਉਹਨਾਂ ਲਈ thank you, ਜਿਨ੍ਹਾਂ ਨੇ ਨਹੀਂ ਦਿਖਾਇਆ ਉਹ ਪਿਆਰ ਦਿਖਾਓ ਜਾ ਕੇ। 7000 ਵਿਊ ਹੋ ਗਿਆ ਆਪਣੇ ਪਹਿਲੀ ਵੀਡੀਓ ਤੇ, ਤੇ ਹੌਲੀ ਹੌਲੀ ਉਸ 'ਤੇ ਵੀ ਰੈਗੂਲਰ ਹੋ ਜਾਂਗੇ, ਸਾਰੇ ਚੈਨਲਸ 'ਤੇ ਹੁਣ ਰੈਗੂਲਰ ਹੋ ਜਾਂਗੇ, ਠੀਕ ਆ। ਤੇ ਹੋਰ ਕੰਮ ਨੂੰ ਉੱਤੇ ਲੈ ਕੇ ਜਾਣਾ। ਓਕੇ, ਮਿਲਦੇ ਆਪਾਂ ਕੱਲ੍ਹ ਵਾਲੇ ਵਲੌਗ 'ਚ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਬਾਏ।